ਹਾਂਜੀ, ਕੀ ਹਾਲ ਚਾਲ ਮਿੱਤਰੋ? ਮੈਂ ਤੁਹਾਡਾ ਜਸਨੂਰ ਝਬਾਲੀਆ ਯਾਰ ਕਬੂਤਰਬਾਜ਼। ਤੇ ਮਿੱਤਰੋ, ਰਾਤ ਦਾ ਟਾਈਮ ਸੀ ਕੋਈ 6:30, 7 ਵਜੇ ਦਾ, ਤੇ ਆਪਣੇ ਨਾ ਰਾਤ ਕਬੂਤਰ ਉੱਡ ਗਏ ਹੁਣੇ। ਤੇ ਮੈਂ ਝਾਤੀ ਮਾਰਨ ਆਇਆ ਤੇ ਮੈਂ ਸੋਚਿਆ ਚਲੋ ਵੀਰਾਂ ਨੂੰ ਵੀ ਵਿਖਾ ਦਈਏ ਕਿ ਜਿਹੜੇ ਆਪਣੇ ਕਬੂਤਰ ਉੱਡੇ ਸੀ ਨਾ ਰਾਤ ਦੇ, ਤੇ ਉਹ ਆਏ ਆਪਣੇ ਹੁਣੇ ਵਾਪਸ, ਦੋ ਬੈਠੇ ਆਣ ਕੇ। ਤੇ ਆਜੋ ਮਿੱਤਰੋ, ਤੁਹਾਨੂੰ ਕਰਾਉਨੇ ਉਹ ਆਪਣੇ ਦੋ ਜਾਨਵਰਾਂ ਦਾ ਸ਼ੌਂਕ। ਵੀਡੀਓ ਨਾਲ ਐਂਡ ਤੇ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਰਾਤ ਦਾ ਟਾਈਮ ਆ ਤੇ ਰਾਤ ਦੇ ਟਾਈਮ ਤੁਹਾਨੂੰ ਵੇਖੋ, ਰਾਤ ਪਈ ਪਿੱਛੇ ਚੈੱਕ ਕਰ ਲਓ ਤੇ ਰਾਤ ਦੇ ਟਾਈਮ ਲਾਈਵ ਤੁਹਾਨੂੰ ਦਿਖਾਉਣ ਲੱਗੇ ਆ। ਮਿੱਤਰੋ, ਆਪਣੇ ਦੋ ਕਬੂਤਰ ਆਏ ਆ ਤੇ ਇੱਕ ਬੰਨ੍ਹ ਦਿੱਤਾ ਬੱਚਾ ਆਪਾਂ ਤੇ ਇੱਕ ਅਜੇ ਆਪਾਂ ਸਾਰੇ ਰੱਖਿਆ ਤਾਂ ਕਿ ਉਹ ਜ਼ੋਰ ਲਾਇਆ ਹੈ। ਤੇ ਕਰਾਉਨੇ ਫਿਰ ਤੁਹਾਨੂੰ ਸ਼ੌਂਕ। ਫਿਰ ਆਪਾਂ ਇੱਕ ਵੀਡੀਓ ਤੁਹਾਨੂੰ ਪਹਿਲਾਂ ਵੀ ਕਹੀ ਸੀ ਕਿ ਪਿੱਛੇ ਜੇ ਆਪਾਂ ਇੱਕ ਵੀਡੀਓ ਪਾਵਾਂਗੇ। ਜਿਹੜੀ ਆਪਾਂ ਵੀਡੀਓ ਪਾਉਣੀ ਆ ਨਾ, ਉਹ ਵੀਡੀਓ ਇਹ ਹੋਊਗੀ ਕਿ ਆਪਾਂ ਜਿੰਨੇ ਵੀ ਆਪਣੇ ਬੱਚੇ ਆ ਜਾਂ ਘਰ ਦੇ ਕਬੂਤਰ ਆ, ਪੁੱਟ ਦੇਣੇ ਆਪਾਂ। ਤੇ ਐਂਡ ਤੱਕ ਵੀਡੀਓ ਵੇਖਿਓ। ਤੇ ਰਾਤ ਨੂੰ ਤੁਹਾਨੂੰ ਪਹਿਲਾਂ ਆਪਾਂ ਕਬੂਤਰ ਉਹ ਦਿਖਾਉਨੇ ਆ ਜਿਹੜੇ ਆਪਣੇ ਰਾਤ ਰਹਿ ਕੇ ਆਏ ਆ ਕਬੂਤਰ, ਤੇ ਬਾਅਦ ਚੋਂ ਤੁਹਾਨੂੰ ਉਹ ਦੱਸਾਂਗੇ ਕਿਹੜੇ ਕਿਹੜੇ ਕਬੂਤਰ ਆਪਾਂ ਐਤਕੀਂ ਪੁੱਟ ਦੇਣੇ ਆ ਤੇ ਉਡਾ ਕੇ ਵੇਖਾਂਗੇ। ਤੇ ਨਾਲੇ ਤੁਹਾਨੂੰ ਬੱਚਿਆਂ ਵਾਲੇ ਰਾਤ ਦਾ ਟਾਈਮ ਸ਼ੌਂਕ ਕਰਾਉਨੇ ਆ। ਤੇ ਰਾਤ ਦੇ ਟਾਈਮ ਦੇ ਕਬੂਤਰ ਜਿਹੜੇ ਆਪਣੇ ਨਾ ਬਹੁਤ ਵਧੀਆ ਤਰੀਕੇ ਨਾਲ ਬੈਠੇ ਆ, ਖਾਨੇ ਆਪਾਂ ਆਪਣੇ ਜੋੜੇ ਬੈਠੇ ਆ। ਆਜੋ ਫਿਰ ਮਿੱਤਰੋ, ਕਰਾਉਨੇ ਆ ਤੁਹਾਨੂੰ ਸ਼ੌਂਕ। ਲੋ ਮਿੱਤਰੋ, ਆਹ ਰਾਤ ਦਾ ਸ਼ੌਂਕ ਕਰਾਉਣ ਲੱਗੇ ਆਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਦੱਸ ਦਈਏ ਕਿਹੜੇ ਦੋ ਕਬੂਤਰ ਆਪਣੇ, ਇੱਕ ਪੱਠੀ ਆ, ਇੱਕ ਪੱਠਾ ਆ, ਠੀਕ ਆ ਮਿੱਤਰੋ, ਕਿਹੜੇ ਰਾਤ ਹੁਣੇ ਬੈਠੇ ਆ। ਇੱਕ ਤਾਂ ਮਿੱਤਰੋ ਆਹ ਸਾਹਮਣੇ ਹੀ ਆ, ਇਹ ਕਬੂਤਰੀ ਆ ਜਿਹੜੀ ਨਾਲ ਜੇ ਜੁੜੀ ਆ ਨਾ ਚਿੱਟੀ ਜੌਂਸਰੀ, ਗੋਲਡਨ। ਅਸਲ 'ਚ ਇਹ ਤੁਹਾਨੂੰ ਮੈਂ ਦੱਸਣ ਕਿ ਇਹ ਜੌਂਸਰੀ ਜਿਹੜੀ ਕਬੂਤਰੀ ਆ, ਚਿੱਟੀਆਂ ਅੱਖਾਂ ਦੀ ਆ। ਇਹ ਕਬੂਤਰੀ ਆਪਣੇ ਕੋਲ ਰਾਤ ਬੈਠੀ ਆ। ਹੁਣੇ ਆਪਣੇ ਕੋਲ ਟਾਈਮ ਜ਼ਿਆਦਾ ਨਹੀਂ, 7:34 ਦਾ ਟਾਈਮ ਹੈ, ਵੀਡੀਓ ਬਣਾਉਣਾ 7:34, 7:15 ਦੇ ਵਿੱਚ ਵਿੱਚ ਇਹ ਬੈਠੀ, 7:15 ਦੇ ਵਿੱਚ ਵਿੱਚ। ਤੇ ਮਿੱਤਰੋ, ਮੈਂ ਕਿਹਾ ਚਲੋ ਵੀਰਾਂ ਨਾਲ ਵੀ ਸ਼ੌਂਕ ਕਰਾ ਦਿੰਦੇ ਆ ਕਿ ਕਿਹੜੇ ਕਬੂਤਰ ਆਪਣੇ ਹੁਣ ਉੱਡ ਕੇ ਆਏ ਆ। ਤੇ ਉਹ ਮੈਂ ਤੁਹਾਨੂੰ ਦਿਖਾਉਣਾ ਸੀ ਵੀਡੀਓ ਜਿਹੜੀ ਰਾਤ, ਜਿੱਦਾਂ ਕਹਿ ਰਹੀ ਸ਼ਾਮ ਨੂੰ ਉੱਡਣ ਦੇ ਸੀ ਨਾ, ਉਹ ਵੀਡੀਓ ਮੈਂ ਪਾਉਣੀ ਸੀ। ਸਭ ਤੋਂ ਪਹਿਲਾਂ ਮੈਂ ਉੱਥੋਂ ਚੈਨਲ ਸ਼ੁਰੂ ਕਰਨਾ ਸੀ, ਜਿਹੜਾ ਕਿ ਵਲੌਗ ਉੱਥੋਂ ਸ਼ੁਰੂ ਕਰਨਾ ਸੀ, ਤੇ ਗਲਤੀ ਨਾਲ ਵੀਡੀਓ ਹੁਣ ਮੈਂ ਬਣਾਉਣ ਲੱਗ ਪਿਆ। ਚਲੋ ਕੋਈ ਨਹੀਂ, ਫਿਰ ਵੀ ਤੁਹਾਨੂੰ ਦੱਸਣ ਦੇ ਆ ਕਿ ਕਬੂਤਰੀ ਪਹਿਲਾਂ ਆਪਣੇ ਕੋਲ ਇਹ ਬੈਠੀ ਆ ਤੇ ਦੂਸਰੀ ਕਬੂਤਰੀ ਆਪਣੇ ਕੋਲ ਆ ਬੈਠੀ ਕਾਲੀ, ਜਿਹਨੂੰ ਕਹਿ ਰਹੀ ਆ ਯਾ ਕਬੂਤਰੀ, ਪੈਰੀਂ ਇਹਦੇ ਨਾ ਖੱਟੀ ਵਾਸ਼ਲ ਆਪਣੀ। ਆਹ ਦੇਖੋ ਮਿੱਤਰੋ, ਬੱਗੇ ਕਬੂਤਰ ਪਿੱਛੇ ਹੀ ਆਏ। ਯਾ ਕਬੂਤਰੀ ਇਹ ਚਿੱਟੀਆਂ ਅੱਖਾਂ ਦੀ, ਇਹ ਵੀ ਪਿੱਛੇ ਬਹੁਤ ਜ਼ਿਆਦਾ ਆਪਣੇ ਕੋਲ ਉੱਡੀ ਗਰਮੀਆਂ 'ਚ। ਇਹ ਵੀ ਗਰਮੀਆਂ 'ਚ ਆਪਣੇ ਕੋਲ ਬੜੀ ਘੈਂਟ ਉੱਡੀ ਕਬੂਤਰੀ। ਆ ਵੇਖੋ, ਆਹ ਵਾਲੀ, ਇਹ ਉਹ ਚਲ ਗਈ ਆਪਣੇ ਖਾਨੇ 'ਚ। ਇਹ ਆਪਣੇ ਕੋਲ 11:30 ਵਜੇ ਉੱਡੀ ਸੀ, 11 ਕੁ ਵਜੇ ਤੱਕ, ਜਿਹੜੀ ਆਪਾਂ ਕਹਿ ਦਈਏ ਕਿ ਅੱਜ ਉੱਡੀ 11 ਵਜੇ ਤੇ ਹੁਣ ਟਾਈਮ ਹੋ ਗਿਆ 7:34 ਦਾ, 7:15 ਤੋਂ ਉਹ ਬੈਠੀ ਆ ਤੇ ਉਸ ਤੋਂ ਬਾਅਦ ਇਹ ਬੈਠੀ ਆ। ਮੰਨ ਕੇ ਚੱਲੀਏ 7 ਕੋਈ ਜ਼ਿਆਦਾ ਨਹੀਂ, 20-25 ਕੁ ਤੇ ਇਹ ਬੈਠੀ ਕਿ 10-15 ਮਿੰਟਾਂ ਬਾਅਦ ਇਹ ਬੈਠੀ ਆ। ਤੇ ਆਹ ਆਪਣੇ ਕਬੂਤਰ ਐਤਕੀਂ ਜਿਹੜੇ ਆਪਾਂ ਪੁੱਟ ਦੇਣੇ ਮਿੱਤਰੋ, ਉਹਨਾਂ ਦਾ ਪਹਿਲਾਂ ਹੁਣ ਤੁਹਾਨੂੰ ਕਰਾਉਨੇ ਆ ਸ਼ੌਂਕ, ਜਿਹੜੇ ਆਪਾਂ ਸਾਰੇ ਕਬੂਤਰ ਆਪਣੇ ਪੁੱਟ ਦੇਣੇ ਆ। ਰਾਤ ਦਾ ਟਾਈਮ ਆ, ਤੁਹਾਨੂੰ ਆਪਾਂ ਇਹ ਦੱਸਣਾ ਕਿ ਲਾਈਵ ਆ, ਚੈੱਕ ਕਰ ਲਓ, ਨਾਈਟ ਆ ਤੇ ਲਾਈਟਾਂ ਜਗਣ ਡੀਆਂ ਪਿੰਡ 'ਚ। ਤੇ ਮਿੱਤਰੋ, ਆਪਾਂ ਇੱਧਰ ਵਲੌਗ ਬਣਾਉਣੇ ਆ ਤੇ ਤੁਹਾਨੂੰ ਇਹ ਦਿਖਾ ਦਈਏ ਆਪਾਂ ਕਿਹੜੇ ਕਿਹੜੇ ਕਬੂਤਰ ਪੁੱਟ ਦੇਣੇ ਆ ਐਤਕੀਂ। ਬਾਕੀ ਆਪਾਂ ਜਿਹੜੇ ਦੋ ਤਿੰਨ ਕਬੂਤਰ ਰੱਖ ਲੈਣੇ ਆ ਤੇ ਬਾਕੀ ਪੁੱਟ ਦੇਣੇ। ਤੁਹਾਨੂੰ ਆਪਾਂ ਪਹਿਲਾਂ ਵੀ ਕਿਹਾ ਸੀ ਗੋਲਡਨ, ਆਪਾਂ ਨੂੰ ਯਾਰ ਗੋਲਡਨ ਦਾ ਸ਼ੌਂਕ ਹੈ। ਗੋਲਡਨ ਜਿੱਦਾਂ ਮੰਨ ਕੇ ਚਲੋ ਆਹ ਵਾਲੇ ਗੋਲਡਨ, ਇਹੋ ਜਿਹੇ ਕਬੂਤਰ ਆ। ਵੇਖੋ ਕਿੱਡਾ ਸੋਹਣਾ ਇਹਦਾ ਕੱਦ ਮਿੱਤਰੋ, ਆਹ ਚੈੱਕ ਕਰੋ, ਇਹ ਕਬੂਤਰ ਦਾ ਕਿੱਡਾ ਸੋਹਣਾ ਕੱਦ ਆ। ਇਹਦੇ ਪਿੱਛੇ ਹੀ ਇਹਦਾ ਭਰਾ, ਆਹ ਵੇਖੋ ਆਹ ਵਾਲਾ, ਇਹ ਦੋ ਭਰਾ ਹੋ ਗਏ। ਇਹ ਇੱਕ ਇਹਦਾ ਭਰਾ ਮਿੱਤਰੋ ਆਹ ਬੈਠਾ ਜੋ, ਠੀਕ ਹੈ ਜੀ, ਇੱਕ ਇਹਦਾ ਭਰਾ ਆਹ ਬੈਠਾ ਜੋ ਖਾਨੇ 'ਚ। ਤੇ ਇੱਕ ਇਹਦੀ ਭੈਣ ਆਪਣੇ ਕੋਲ ਇੱਥੇ ਉਹ ਨੁੱਕਰੇ ਆਂਡਿਆਂ ਤੇ ਬੈਠੀ ਆ, ਉਹ ਵੇਖੋ। ਠੀਕ ਹੈ ਜੀ, ਇੱਕ ਇਹਦੀ ਭੈਣ ਆਹ ਬੈਠੀ ਆ, ਆਹ ਵੇਖੋ। ਇਹ ਵੀ ਦੋਵੇਂ ਗਿੱਝੀਆਂ ਆ ਤੇ ਸਾਰੇ ਕਬੂਤਰ ਗਿੱਝੇ, ਉਹ ਵੀ ਆਪਣੇ ਕੋਲ ਗਿੱਝੇ ਆ। ਆਹ ਵੇਖੋ, ਜਿੱਦਾਂ ਆਹ ਮੈਂ ਉਡਾ ਕੇ ਕੱਟ ਦਿੱਤੇ ਸੀ ਪਹਿਲਾਂ, ਪਿਛਲੀ ਗਰਮੀ 'ਚ ਆਪਣੇ ਕੋਲ ਇਹ ਕਬੂਤਰ 3-3, 3:30, 3 ਵਜੇ ਤੱਕ ਆਮ ਘਰੇ ਉੱਡੇ ਆ। ਆਹ ਐਤਕੀਂ ਆਪਾਂ ਪੱਠਾ ਤਿਆਰ ਕਰਾਇਆ, ਇਹ ਵੀ ਆਪਣੇ ਕੋਲ ਉੱਡਣ ਡਿਆ ਆ। ਇਹ ਕੱਟਾਂਗੇ ਆਪਾਂ ਗਰਮੀ 'ਚ ਉਡਾ ਕੇ ਤੇ ਬਾਜੀ ਬੂਜੀ ਵੇਖਾਂਗੇ ਉਡਾ ਕੇ, ਜੇ ਬਾਜੀ ਚੰਗਾ ਉੱਡਿਆ ਤੇ ਆਪਾਂ ਇਹਨੂੰ ਵੀ ਕੱਢ ਦੇਣਾ, ਪਰ ਉਹ ਕਬੂਤਰ ਆਪਾਂ ਨੂੰ ਪੱਕਾ ਪਤਾ ਕਿ ਇਹ ਉੱਡਦੇ ਉੱਡਦੇ ਆਪਣੇ ਘਰੇ ਵਧੀਆ। ਤੇ ਹੁਣ ਆਪਾਂ ਤੁਹਾਨੂੰ ਇਹ ਦੱਸਦੇ ਆ ਕਿ ਕਿਹੜੇ ਕਿਹੜੇ ਕਬੂਤਰ ਆਪਾਂ ਪੁੱਟ ਦੇਣੇ ਆ ਐਤਕੀਂ ਤੇ ਸਾਰ ਕਰਕੇ ਫੇਰ ਉਡਾਉਣੇ ਆ। ਤੇ ਆਪਣੇ ਕੋਲ ਆਪਾਂ ਤੁਹਾਨੂੰ ਦੱਸੀ ਪਹਿਲਾਂ ਵੀ ਕਿ ਦੋ ਕੁ ਤਿੰਨ ਬੱਚਿਆਂ ਦੀਆਂ ਨਾ ਅੱਖਾਂ ਬੜੀਆਂ ਖਰਾਬ ਹੁੰਦੀਆਂ ਮਿੱਤਰੋ, ਕਿਉਂਕਿ ਆਹ ਇੱਕ ਪਿੱਛੇ ਜਿਹੇ ਵਾਇਰਸ ਬੜਾ ਚੱਲਦਾ ਹੁੰਦਾ ਹੈ, ਗਰਮੀਆਂ 'ਚ ਵੀ ਚੱਲੂਗਾ ਸ਼ਾਇਦ, ਮੈਂ ਇਹ ਗੱਲ ਕਹਿ ਦਿੰਦਾ, ਕਿਉਂਕਿ ਆਪਣੇ ਹਰੇਕ ਹਰ ਵਾਰੀ ਇਹ ਵਾਇਰਸ ਪਿੰਡ 'ਚ ਫੈਲਦਾ ਹੀ ਫੈਲਦਾ ਹੈ। ਜਿੰਨਾ ਵੀਰਾਂ ਨੇ ਜਾਨਵਰ ਰੱਖੇ ਹੁੰਦੇ ਆ, ਅੱਖਾਂ ਬੱਚਿਆਂ ਦੀਆਂ ਖਰਾਬ ਹੁੰਦੀਆਂ ਹੀ ਹੁੰਦੀਆਂ ਆ। ਮਿੱਤਰੋ, ਆਪਣੇ ਵੀ ਤਿੰਨਾਂ ਚੌਹਾਂ ਬੱਚਿਆਂ ਦੀਆਂ ਅੱਖਾਂ ਖਰਾਬ ਹੋਈਆਂ, ਆਪਾਂ ਟਰੀਟਮੈਂਟ ਕਰਦੇ ਪਏ ਆ। ਸ਼ਾਇਦ ਆਪਣੀਆਂ ਕਬੂਤਰ ਜਿਹੜੇ ਕਿ ਬੱਚੇ ਆ, ਉਹਨਾਂ ਦੀਆਂ ਪਹਿਲਾਂ ਵੀ ਅੱਖਾਂ ਸਹੀ ਹੋ ਗਈਆਂ ਸੀ, ਹੁਣ ਫੇਰ ਨਵਿਆਂ ਦੀਆਂ ਹੋਈਆਂ। ਜਿਹੜੇ ਹੁਣ ਪੱਠੇ ਬਣ ਗਏ ਆ ਨਾ, ਉਹਨਾਂ ਦੀਆਂ ਹੋ ਗਈਆਂ ਸੀ ਪਹਿਲਾਂ ਸਹੀ। ਹੁਣ ਜਿਹੜੇ ਬੱਚੇ ਆ, ਉਹਨਾਂ ਦੀਆਂ ਹੋਈਆਂ ਦੋ ਤਿੰਨਾਂ ਦੀਆਂ ਖਰਾਬ। ਜਿੱਦਾਂ ਮੰਨ ਕੇ ਚੱਲੋ ਇੱਕ ਬੱਚਾ ਆਹ ਆ, ਇਹਦੀ ਅੱਖ ਖਰਾਬ ਹੋਈ, ਬਸ ਪਾਣੀ ਵਗਦੇ ਆ, ਕੋਈ ਜਾਲਾ ਜੂਲਾ ਨਹੀਂ ਹੁੰਦਾ, ਕੋਈ ਕੁਛ ਨਹੀਂ ਆ। ਇੱਕ ਇਹਦੀ ਹੋਈ ਆ ਤੇ ਇੱਕ ਆਹ ਬੱਚੇ ਦੀ, ਆਹ ਵੇਖੋ, ਦੋ ਹੋ ਗਏ। ਤੇ ਮਿੱਤਰੋ, ਤੀਜਾ ਬੱਚਾ ਇੱਕ ਇਹ ਬੱਚੇ ਦੀ ਹੋਈ ਆ ਅੱਖ ਖਰਾਬ, ਆਹ ਵਾਲੇ ਦੀ। ਠੀਕ ਹੈ ਜੀ, ਤਿੰਨ। ਤੇ ਇੱਕ ਬੱਚਾ ਹੋਰ ਆ, ਉਹ ਬੈਠਾ ਨੁੱਕਰੇ, ਆਹ ਵਾਲੇ ਦੀ ਪਰਲੀ ਅੱਖ ਹੋਈ ਇਹਦੀ, ਤੇ ਇੱਕ ਹੀ ਇਹ ਬੱਚੇ ਦੀ ਹੋਈ ਆ। ਪੰਜ ਕੁ ਬੱਚੇ ਜਿਹੜੇ ਜਿਨ੍ਹਾਂ ਦਾ ਟਰੀਟਮੈਂਟ ਚੱਲਣ ਡਿਆ। ਬਾਕੀ ਆਹ ਵੇਖੋ ਮਿੱਤਰੋ, ਬੱਚੇ ਨਿਕਲੇ ਆ। ਹੁਣ ਤੁਹਾਨੂੰ ਇਹ ਦੱਸ ਦਈਏ ਕਿਹੜੇ ਕਿਹੜੇ ਕਬੂਤਰ ਆਪਾਂ ਪੁੱਟ ਦੇਣੇ ਆ। ਸਭ ਤੋਂ ਪਹਿਲਾਂ ਆਹ ਜੋੜੀ ਆਪਾਂ ਇੱਕ ਪੁੱਟੀ ਆ, ਇਹ ਸਾਰ ਆ, ਇਹ ਆਪਣੇ ਪੁਰਾਣੇ ਸਾਰ ਆ, ਪਰ ਇਹ ਵੀ ਆਪਾਂ ਉਡਾਉਣ ਵਾਸਤੇ। ਇਹ ਕਬੂਤਰ ਬਹੁਤ ਵਧੀਆ ਉੱਡਦਾ ਆਪਣੇ ਕੋਲ। ਇਹ ਨਾ ਸੋਚੋ ਕਿ ਸਾਰ ਰੱਖੇ ਆ, ਇਹ ਕਾਹਲੀ ਰੱਖੇ ਆ ਸਾਰ। ਇਹ ਆਪਾਂ ਤਾਂ ਸਾਰ ਰੱਖੇ ਕਿ ਉੱਤੇ ਉੱਚੇ ਨੀਵੇਂ ਉੱਡਣ, ਥੱਲੇ ਉੱਡਣ, ਇਹ ਗੱਲ ਵਾਸਤੇ ਕਿ ਬੱਚੇ ਬੁੱਚੇ ਪਾਲਦੇ, ਚਲੋ ਉੱਤੇ ਜੋੜੇ ਰੱਖੋ ਕਿ ਯਾਰ ਹੋ ਜਾਂਦਾ ਕਿ ਗਰਮੀਆਂ 'ਚ ਫਾਰ ਰੁਕ ਜਾਂਦੇ ਅੱਧੇ ਕਬੂਤਰਾਂ ਦੇ। ਦੋ ਆਪਾਂ ਇਹ ਪੁੱਟ ਦੇਣਾ, ਤੀਜਾ ਆ ਆਪਾਂ ਬੱਗਾ ਕਬੂਤਰ ਪੁੱਟ ਦੇਣਾ ਹੈ। ਤੇ ਬਾਕੀ ਆਪਣੇ ਆਹ ਬੱਚੇ ਸਰੀ ਆ, ਆਹ ਵੀ ਆਪਾਂ ਬੱਚੇ ਪੁੱਟ ਦੇਣੇ ਆ। ਇਧਰੋਂ ਆਪਾਂ ਦੋ ਆਹ ਪੁੱਟ ਦੇਣੇ ਆ ਤੇ ਉਹ ਯਾ ਕਬੂਤਰੀ ਆਪਾਂ ਨੂੰ ਪਤਾ ਕਿ ਉੱਡ ਗਿਆ ਹੀ ਆ, ਉਹਦਾ ਇੱਕ ਬੱਚਾ ਸੀ ਆਹ ਵਾਲਾ, ਆਹ ਵਾਲਾ ਵੇਖੋ ਮਿੱਤਰੋ, ਇਹ ਬੱਚਾ ਉਹ ਕਬੂਤਰੀ ਪਾਲਦੀ, ਬੱਚਾ ਅਸਲ 'ਚ ਇਹ ਕਬੂਤਰੀ ਦਾ ਆ। ਇਹਨੇ ਫੇਰ ਆਂਡੇ ਧਰਤੇ ਆ, ਇਹ ਬਹਿਣ ਲੱਗ ਪਈ, ਬੱਚਾ ਉਹ ਪਾਲਣ ਲੱਗ ਪਈ ਫੇਰ। ਤੇ ਪਰ ਉਹ ਕਬੂਤਰੀ ਆਪਣੇ ਕੋਲ ਉੜਦੀ ਬਹੁਤ ਆ ਜਾਗ, ਠੀਕ ਆ। ਬਾਕੀ ਆ ਵੀ ਆਪਾਂ ਪੁੱਟ ਦੇਣੇ ਆ, 10 ਕਬੂਤਰ ਇਹੋ ਹੀ ਹੋਏ ਨੇ ਆਪਣੇ ਨੇਣੇ ਕੀ, ਠੀਕ ਆ ਜੀ। ਤੇ ਬਾਕੀ ਆ ਵੀ ਆਪਣੇ ਕੋਲ ਸਾਰ ਆ ਜੋੜੀ, ਪਿੱਛੇ ਉਹ ਕਬੂਤਰੀ ਵੀ ਸਾਰ ਆ, ਆ ਵੀ ਸਾਰ ਆ, ਆ ਵੀ ਸਾਰ ਆ। ਇਹ ਜਿਹੜੇ ਸਾਰ ਆ ਨਾ, ਪੁਰਾਣੇ ਖੰਭ ਪੁੱਟ ਦੇਣੇ ਆ, ਫੇਰ ਦੁਬਾਰੇ ਨਵੇਂ ਆਉਣਗੇ। ਇਹ ਵੀ ਕਬੂਤਰ ਉਡਾ ਦੇਣਾ, ਉਹਦੇ ਪਿੱਛੇ ਉਹ ਜਿਹੜੀ ਕਬੂਤਰੀ ਆ ਨਾ, ਉਹ ਬੈਠੀ, ਇਹ ਵੀ ਆਪਾਂ ਉਡਾ ਦੇਣੀ ਆ। ਇੱਕ ਆ ਵੀ ਆਪਾਂ ਉਡਾ ਦੇਣੀ ਆ ਮਿੱਤਰੋ, ਦੋ ਤੇ ਤਿੰਨ ਆਹ ਵਾਲੇ ਆਪਾਂ ਪਾ ਗਏ, ਇਹ ਵੀ ਆਪਾਂ ਉਡਾ ਦੇਣੇ। ਉਹ ਵੀ ਸਾਰ ਕਬੂਤਰੀ ਆਪਣੇ ਕੋਲ ਫੁੱਲ ਗਿੱਝੀ ਆ। ਉਹ ਗੋਲਡਨ ਭਰਾ ਆ, ਤੁਹਾਨੂੰ ਦੱਸਿਆ ਕਿ ਪੰਜ ਭਰਾ ਰੱਖੇ ਗੋਲਡਨ, ਇਹ ਆਪਾਂ ਰੱਖ ਲੈਣਾ ਆ, ਇਹ ਨਹੀਂ ਆਪਾਂ ਉਡਾਉਣਾ। ਉਹ ਉੱਤੇ ਆਪਾਂ ਨਿੱਕੀ ਜਿਹੀ ਦੇ ਜਿਹੜੇ ਆਪਾਂ ਕਹਿ ਦਈਏ ਕਿ ਆਪਣੇ ਪਿੰਡ ਦੇ ਦੜੇ ਉੱਡਦੇ ਨਾ ਮਲਵਈਆਂ ਦੇ, ਉਹਨਾਂ ਵਿੱਚ ਆਪਣਾ ਉਹ ਕਬੂਤਰ ਇੱਕ ਆਇਆ ਸੀ ਲਾਲ ਚੀਨਾ ਨੀਲੀ ਪੋੜ ਨੀਲੀ ਪੂਛ, ਇਹ ਭੱਜ ਕੇ ਪਿੰਡੋਂ ਆ ਗਿਆ ਸੀ। ਇਹ ਵੀ ਐਰਕੀ ਆਪਾਂ ਉਡਾ ਦੇਣੇ ਆ। ਇਧਰੋਂ ਆਪਾਂ ਸਿਰਫ ਭੰਬੀਰੀ ਇੱਕੋ ਕਬੂਤਰ ਰੱਖਣਾ ਬੱਗਾ, ਇੱਕ ਡੱਬਾ, ਠੀਕ ਹੈ ਜੀ। ਬਾਕੀ ਸਾਰੇ ਆਪਾਂ ਇਧਰੋਂ ਆ ਜਿੰਨੇ ਟੋਟਲ ਆ, ਜਿੰਨੇ ਵੀ ਆ, ਬਸ ਗੋਲਡਨਾਂ ਦੇ ਭਰਾ ਛੱਡ ਕੇ, ਗੋਲਡਨ ਛੱਡ ਕੇ ਬਾਕੀ ਸਾਰੇ ਆਪਾਂ ਸਾਰ ਕਰ ਦੇਣੇ ਆ। ਇੱਕ ਵਾਰੀ ਤੁਹਾਨੂੰ ਥੱਲੇ ਵੀ ਝਾਤੀ ਮਰਾ ਦਈਏ ਕਿੰਨੇ ਕੁ ਕਬੂਤਰ ਆਪਣੇ ਕੋਲ ਟੋਟਲ। ਆਪਾਂ ਸਾਰਿਆਂ ਦਾ ਵਲੌਗ ਪਾਇਆ, ਇੱਕ ਵਾਰੀ ਤੁਹਾਨੂੰ ਦਿਖਾਇਆ ਸੀ ਕਿ ਆਪਣੇ ਕੋਲ ਟੋਟਲ 100 ਕਬੂਤਰ। ਗਿਣਤੀ ਮਾਰਾਂਗੇ ਕੱਲ ਪਰਸੋਂ ਤੱਕ, ਗਿਣਤੀ ਮਾਰਨੀ ਆ, ਨਾਲੇ ਕਬੂਤਰ ਪੱਟਣੇ ਆ। ਫਿਰ ਤੁਹਾਨੂੰ ਸਭ ਤੋਂ ਪਹਿਲਾਂ ਗਿਣਤੀ ਮਾਰਾਂਗੇ ਤੇ ਨਾਲ ਹੀ ਤੁਹਾਨੂੰ ਇਹ ਦੱਸਾਂਗੇ ਕਿੰਨੇ ਕਬੂਤਰ ਆਪਣੇ ਕੋਲ ਟੋਟਲ। ਤੇ ਇਧਰੋਂ ਆਪਣੇ ਕੋਲ ਆ ਬੱਗੀ ਕਬੂਤਰੀ ਆ ਤੇ ਡੱਬੀ ਕਬੂਤਰੀ ਆਪਣੇ ਕੋਲ ਇੱਕ ਹੈਗੀ। ਡੱਬੀ ਕਬੂਤਰੀ ਮਿੱਤਰੋ ਇੱਥੇ ਹੋਣੀ, ਉਹ ਨੁੱਕਰੇ ਬੈਠੀ। ਹਾਂਜੀ, ਆਹ ਵੇਖੋ, ਬਹੁਤ ਸੋਹਣੇ ਕਬੂਤਰ ਆ। ਤੇ ਮਿੱਤਰੋ, ਆਹ ਆਪਾਂ ਜਿਹੜੇ ਕਬੂਤਰ ਪੱਟ ਦੇਣੇ ਹੁਣ, ਆ ਜੋ ਦੂਜੇ ਖੁੱਡੇ ਤੁਹਾਨੂੰ ਦਿਖਾਉਣਾ ਇਧਰੋਂ। ਮੇਰੇ ਨਾਲ ਲਾਈਟ ਜਿਹੜੀ ਉਧਰ ਹੈ ਨਹੀਂ ਆ, ਮੈਂ ਤੁਹਾਨੂੰ ਦਿਖਾ ਦਿੰਦਾ ਫਿਰ ਵੀ। ਆਪਾਂ ਬਾਹਰ ਆ ਗਏ ਆ। ਇਧਰਲਾ ਖੁੱਡਾ ਜਿਹੜਾ ਨਾ, ਇਹ 'ਚ ਵੀ ਹੈਗੇ ਆਪਣੇ ਕੋਲ 30-35 ਇੱਧਰ ਹੈਗੇ ਉਡਾਉਣ ਵਾਲੇ। ਆਹ ਵੇਖੋ ਮਿੱਤਰੋ, ਇੱਧਰ ਵੀ ਆਪਣੇ ਕੋਲ ਬੱਚੇ ਹੈਗੇ ਆ, ਜਿਹੜੇ ਆਪਾਂ ਐਰਕੀ ਮਲਵਈਆਂ ਦੇ ਦੋ ਤਿੰਨ ਬੱਚੇ ਕਢਾਏ ਆ, ਦੇਸੀਆਂ ਦੇ ਕਢਾਏ ਆ। ਇੱਧਰ ਇੱਕ ਕੁਝ ਕੁ ਕਬੂਤਰ ਲੱਗੇ ਆ। ਵੇਖੋ ਯਾਰ, ਆਹ ਕਬੂਤਰ ਬੱਚਿਆਂ ਦੇ ਆ। ਇੱਧਰ ਉਧਰਲੇ ਖੁੱਡੇ ਦਾ ਆ, ਬੈਠਾ ਇੱਧਰ ਵੜ ਕੇ। ਕੋਈ ਨਹੀਂ। ਆ ਆਪਣੇ ਕੋਲ ਡੱਬਾ ਆਹ ਵਾਲਾ, ਇਹ ਤਿੰਨ ਬਾਜ਼ੀਆਂ ਜਿੱਤਿਆ ਬਾਹਰ ਦੀਆਂ, ਤੀਸਰ ਬਾਜ਼ੀ ਜਿੱਤਿਆ ਬਾਹਰ ਪਿੰਡ। ਤੇ ਇਹ ਨਹੀਂ ਆਪਾਂ ਉਡਾਉਣਾ, ਇਹ ਆਪਾਂ ਡੱਕੇ, ਇਹਨਾਂ ਦੇ ਬੱਚੇ ਗਾਂਹ ਉੱਡਦੇ ਮਿੱਤਰੋ, ਠੀਕ ਹੈ ਜੀ। ਇਹ ਆਪਾਂ ਐਰਕੀ ਪੱਠਾ ਬਣ ਗਿਆ ਤੇ ਗਾਂਹ ਆਪਾਂ ਇਹਨੂੰ ਹੁਣ ਉਡਾਉਣਾ ਨਹੀਂ, ਇਹਦੇ ਬੱਚੇ ਹੀ ਉਡਾਉਣੇ ਆਪਾਂ ਜਿੰਨੇ ਵੀ ਉਡਾਉਣੇ ਆ। ਤੇ ਆਹ ਬੱਚੇ ਨਿਕਲੇ ਦੋ ਤਿੰਨ, ਇਹ ਮਲਵਈਆਂ ਦੇ ਨਿਕਲੇ ਆ ਇਹ ਵੀ। ਤੇ ਮਿੱਤਰੋ, ਆਹ ਕਬੂਤਰ ਆਪਾਂ ਉਧਰ ਕਰਨਾ ਕਾਲ ਪੂਛਾ, ਇਹਨੂੰ ਪਕੜ ਲੈਂਦੇ ਆ। ਆਹ ਵੇਖੋ, ਇਹ ਖੁੱਡੇ 'ਚ ਪਰਲੇ ਦਾ, ਇਹਨੇ ਚੱਲ ਜਾਣਾ ਆਪੇ। ਆਹ ਵੇਖੋ, ਚੱਲ ਗਿਆ। ਤੇ ਮਿੱਤਰੋ, ਇੱਧਰ ਵੀ ਆਪਣੇ ਕੋਲ ਉਡਾਉਣ ਜੋਗੇ ਵਾਧੂ ਹੋ ਜਾਣੇ ਆ। ਤੇ ਆਹ ਚੈੱਕ ਕਰੋ, ਇੱਧਰ ਵੀ ਆਪਣੇ ਕੋਲ ਹੈਗੇ ਆ ਤੇ ਆਹ ਖੁੱਡਾ ਆਪਾਂ ਮਾਰ ਦਿੰਦੇ ਆ। ਇਹ 'ਚ ਆਪਣੇ ਕੋਲ ਥੋੜ੍ਹੇ ਆ, ਇੱਧਰ ਆਪਣੇ ਕੋਲ ਵਾਧੂ ਕਬੂਤਰ ਉਡਾਉਣ ਜੋਗੇ। ਆਵੇ ਚੈੱਕ ਕਰੋ ਮਿੱਤਰੋ, ਇੱਧਰ ਆਪਣੇ ਕੋਲ ਵਾਧੂ ਉਡਾਉਣ ਜੋਗੇ ਹੋਏ ਨੇ। ਆਪਣੇ ਜਿੰਨੇ ਵੀ ਕਬੂਤਰ ਆ ਨਾ, ਇਹ ਸਾਰੇ ਆਪਾਂ ਉਡਾ ਉਡੂ ਦੇਣੇ ਆ। ਸਿਰਫ ਆਪਾਂ ਤਿੰਨ ਚਾਰ ਕਬੂਤਰ ਰੱਖਣੇ ਇਹਨਾਂ ਵਿੱਚੋਂ, ਬਾਕੀ ਆਪਣੇ ਗਿੱਝੇ ਸਾਰੇ, ਕਿਉਂਕਿ ਆਪਾਂ ਦੇਸੀਆਂ ਵਾਲੀ ਬਾਜੀ ਲਾਵਾਂਗੇ ਐਤਕੀਂ। ਤੇ ਹੁਣ ਆਪਾਂ ਕਰਨਾ ਕੀ ਆ, ਆਪਾਂ ਤੁਹਾਨੂੰ ਇੱਕ ਦੱਸਣਾ ਸੈਟਅਪ ਆਪਣਾ। ਥੋੜ੍ਹੇ ਦਿਨਾਂ ਨੂੰ ਆਪਾਂ ਸਾਰਾ ਚੇਂਜ ਕਰ ਦੇਣਾ ਸੈਟਅਪ। ਆਹ ਆਪਾਂ ਜੋੜੇ ਜੋੜੇ ਅੱਡ ਕਰ ਦੇਣੇ, ਕਬੂਤਰ ਅੱਡ ਕਰ ਦੇਣੇ, ਕਬੂਤਰੀਆਂ ਅੱਡ ਕਰ ਦੇਣੀਆਂ, ਕਿਉਂਕਿ ਆਪਣੀਆਂ ਬਾਜ਼ੀਆਂ ਆ, ਤੁਹਾਨੂੰ ਪਤਾ ਫਿਰ ਕਬੂਤਰ ਜੋੜੇ ਨਹੀਂ ਆਪਾਂ ਨੂੰ ਚਾਹੀਦੇ, ਆਂਡੇ ਨਾ ਧਰੇ ਬਾਝੋਂ। ਇਹ ਆਪਾਂ ਸਾਰਾ ਕੁਝ ਅੱਡ ਕਰ ਦੇਣਾ ਤੇ ਇੱਧਰ ਜਿਹੜਾ ਖੁੱਡਾ ਆ, ਇਹਦੇ ਵਿੱਚ ਜਿੰਨੇ ਵੀ ਆਪਣੇ ਬੱਚੇ ਆ, ਸਾਰੇ ਸਾਰ ਸੂਰ ਕਰਕੇ, ਖੰਭ ਖੰਭ ਪੱਟ ਕੇ, ਜਿਹੜੇ ਵੀ ਬਣਨਗੇ, ਕਿੱਦਾਂ ਵੀ ਪੱਠੇ ਪੁੱਠੀਆਂ ਬਣਨਗੇ, ਜਿੰਨੇ ਚਿਰ ਨੂੰ ਇਹਨਾਂ ਨੇ ਤਿਆਰ ਹੋਣਾ ਹੈ, ਓਨੇ ਚਿਰ ਨੂੰ ਆਪਾਂ ਇਹਨਾਂ ਨੂੰ ਪੱਟ ਕੇ ਸਾਰ ਕਰ ਦੇਣਾ ਹੈ, ਠੀਕ ਆ। ਇੱਧਰੋਂ ਆਪਣੇ ਕੋਲ ਵੱਡੇ ਕਬੂਤਰ ਉੱਡਣ ਯੋਗ ਹੋਏ ਨੇ ਆ, ਜਦੋਂ ਪੱਠਿਆਂ ਦੀ ਬਾਜੀ ਆਊਗੀ, ਫਿਰ ਪੱਠੇ ਸਾਰ ਹੋ ਜਾਣੇ ਆ, ਉਹਨਾਂ ਨੇ ਪੱਠਿਆਂ ਦੀਆਂ ਬਾਜ਼ੀਆਂ ਉਡਾਵਾਂਗੇ। ਤੇ ਮਿੱਤਰੋ, ਇੱਕ ਤੁਹਾਨੂੰ ਮੈਂ ਗੱਲ ਦੱਸਣੀ, ਮਿੱਤਰੋ, ਇੱਕ ਮੈਂ ਤੁਹਾਨੂੰ ਗੱਲ ਦੱਸਣੀ ਸੀ। ਆਹ ਆਪਣਾ ਜਾਲ ਆ ਸਾਰਾ, ਜਿੱਦਾਂ ਕਹਿ ਦਈਏ ਨਾ, ਆਹ ਆਪਣਾ ਜਾਲ ਆ, ਰਾਤ ਦਾ ਟਾਈਮ ਆ, ਤੁਹਾਨੂੰ ਮੈਂ ਦਿਖਾਉਣਾ। ਇੰਨਾ ਕੁ ਆਪਣੇ ਕੋਲ ਜਾਲ ਆ, 10 ਫੁੱਟ ਜਿਹੜਾ ਲੰਮਾ ਆ ਤੇ 7-8 ਫੁੱਟ ਕੁ ਚੌੜਾ, 10 ਫੁੱਟ ਹੀ ਚੌੜਾ, ਹਾਂਜੀ, 10 ਫੁੱਟ, 10 ਫੁੱਟ ਚੌੜਾ ਤੇ 10 ਫੁੱਟ ਲੰਮਾ ਤੇ ਉੱਚਾ 3 ਕੁ ਫੁੱਟ ਹੋਣਾ ਵੱਧ ਤੋਂ ਵੱਧ, ਜ਼ਿਆਦਾ ਜ਼ਿਆਦਾ ਨਹੀਂ ਆਪਾਂ ਲੈਂਟਰ ਦੇ ਜਿੰਨਾ ਉੱਚਾ ਰਖਾਇਆ ਹੈ। ਤੇ ਇਹ ਜਾਲ ਆਪਾਂ ਕਰਨਾ ਕੀ ਆ, ਇਹ ਇੱਦਾਂ ਦਾ ਇੱਧਰ ਰਹਿਣ ਦੇਣਾ, ਇਹਨੂੰ ਵੀ ਆਪਾਂ ਪੇਂਟ ਪੂੰਟ ਕਰਕੇ ਨਾ, ਤੇ ਆਪਾਂ ਆਹ ਜਾਲ ਜਿਹੜਾ ਆ, ਇਹ ਰਹਿਣ ਦੇਣਾ ਇੱਦਾਂ ਹੀ, ਇਹਨੂੰ ਪੇਂਟ ਕਰ ਦੇਵਾਂਗੇ ਆਪਾਂ, ਕੋਈ ਔਰੇਂਜ ਕਰ ਦਾਂਗੇ ਜਾਂ ਯੈਲੋ ਕਰ ਦਾਂਗੇ, ਜਾਂ ਆਪਾਂ ਕੋਈ ਵੀ ਕਲਰ ਕਰਕੇ, ਜਾਂ ਬਲੈਕ ਕਰਾਂਗੇ ਜਾਂ ਬਲੂ ਕਰਾਂਗੇ ਜਾਂ ਨੇਵੀ ਬਲੂ ਕਰਾਂਗੇ, ਇਹਨਾਂ 'ਚ ਦੋ ਜਾਂ ਤਿੰਨ ਜਾਂ ਹਰਾ ਰੰਗ ਕਰਾਂਗੇ, ਜਿਹੜੇ ਵੀ ਹੋਣਗੇ ਆਪਣੇ ਕੋਲ, ਤੇ ਉਹ ਕਰਾਂਗੇ। ਮਿੱਤਰੋ, ਆਪਾਂ ਹੁਣ ਜਿਹੜਾ ਨਾ ਇੱਕ ਜਾਲ ਇਹ ਆਪਾਂ ਰੰਗ ਕਰ ਦੇਣਾ, ਇੱਕ ਜਿਹੜਾ ਆਪਣੇ ਕੋਲ ਆਹ ਮੌਂਟੀ ਆ, ਇਹਦੇ ਤੇ ਚਾਮਟਾ ਲੱਗਣਾ, ਜਿੰਨਾ ਜਿੰਨਾ ਚਾਮਟਾ ਲੱਗਾ ਏ, ਇਹਨਾਂ ਨਾਲ ਹੀ ਆਪਾਂ ਜਾਲ ਪਾ ਲੈਣਾ ਉੱਤੇ। ਹੁਣ ਆਪਣੇ ਕੋਲ ਵਾਰੀ ਆਈ ਹੁਣ ਜਾਲ ਪਾਉਣ ਦੀ, ਤੇ ਆਪਾਂ ਜਿਹੜੇ ਕਿ ਆਹ ਜਿਹੜਾ ਜਾਲ ਆ ਨਾ, ਆਹ ਜਿਹੜਾ ਚਾਮਟਾ ਆ, ਇਹ ਆਪਾਂ ਲਾਹ ਦੇਣਾ ਆ, ਠੀਕ ਆ। ਆਹ ਜਿਹੜੇ ਪੋਰੇ ਆ ਜਿਹੜੇ ਦੋ ਸੀਮਟ ਦੇ, ਇਹ ਵੀ ਆਪਾਂ ਲਾਹ ਕੇ ਇਹਦੇ ਸਾਈਡਾਂ ਸਾਈਡਾਂ ਤੇ ਆਪਾਂ ਸੀਮਟ ਪਾ ਕੇ ਤੇ ਲੋਹੇ ਦਾ ਜਾਲ ਲਵਾ ਦੇਣਾ ਤੇ ਉੱਤੇ ਆਪਾਂ 10 ਕਬੂਤਰ ਚੜ੍ਹਾ ਦਿਆ ਕਰਾਂਗੇ। ਇਹ ਵੱਧ ਤੋਂ ਵੱਧ 7 ਕੁ ਫੁੱਟ ਉੱਚਾ ਹੋਣਾ ਹੈ, ਵੱਧ ਤੋਂ ਵੱਧ 6 ਫੁੱਟ ਜਾਂ 7-8 ਫੁੱਟ ਵੱਧ ਤੋਂ ਵੱਧ, ਕਿਉਂਕਿ ਉਹ ਪੋਰਿਆਂ ਕਰਕੇ ਜ਼ਿਆਦਾ ਲੱਗਦਾ ਆ। ਬਾਕੀ ਜੇ ਆਪਾਂ ਥੱਲਿਓਂ ਮੰਨ ਕੇ ਚੱਲੀਏ ਫੇਰ ਤੇ 7 ਕੁ ਫੁੱਟ ਹੈਗਾ, 7, 7.5 ਫੁੱਟ ਹੈਗਾ ਹੈ। ਤੇ ਇੱਧਰ ਆਪਾਂ 15 ਫੁੱਟ ਦੀ ਅੱਜ ਢਾਂਗੀ ਕਰਦੇ ਸ਼ੁਰੂ। ਬੱਚਾ ਫਿਰਦਾ ਸੀ ਕਿਸੇ ਦਾ ਬੱਗਾ ਇੱਧਰ, ਤੇ ਅੱਜ ਇਸੇ ਕਰਕੇ ਆਪਾਂ ਢਾਂਗੀ ਵੀ ਲਾਤੀ ਆਪਣੀ, ਕਿ ਆਪਣੇ ਵੀ ਦੋ ਤਿੰਨ ਬੱਚੇ ਉੱਡੇ ਸੀ ਤੇ ਆਪਾਂ ਛਤੜੀ ਛੁਤੜੀ ਲਾ ਕੇ ਬਿਠਾ ਲਏ ਆ, ਤੇ ਬੱਚੇ ਇੱਕ ਦੋ ਹੋਰ ਵੀ ਹੋਣਗੇ, ਫੇਰ ਆਪਾਂ ਐਤਕੀਂ ਲਾਵਾਂਗੇ। ਛਤਰੀਆਂ ਤਿਆਰ ਆ, ਫੀਡਰ ਮੈਂ ਕੱਢਤੇ ਦਾਣੇ ਵਾਲੇ ਬਾਹਰ। ਤੇ ਮਿੱਤਰੋ, ਫਿਰ ਆਪਾਂ ਹੁਣ ਨੈਕਸਟ ਵੀਡੀਓ ਤੇ ਇਹੋ ਹੀ ਆਪਾਂ ਤੁਹਾਨੂੰ ਦਿਖਾਵਾਂਗੇ, ਪੇਂਟ ਕਰਦੇ ਜਾਨਵਰ ਆਪਣੇ ਜਿੰਨੇ ਵੀ ਆਪਾਂ ਪੱਟਣੇ ਆ, ਸਾਰੇ ਪੱਟ ਦੇਣੇ ਆ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਐਂਡ ਤੱਕ ਰਿਹੋ, ਵੀਡੀਓ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਵੀ ਵੀਡੀਓ ਆ, ਸਭ ਤੋਂ ਪਹਿਲਾਂ ਤੁਹਾਨੂੰ ਅਪਡੇਟ ਆ ਸਕੇ ਕਿ ਆਪਾਂ ਵੀਡੀਓ ਪਾ ਦਿੱਤੀ ਆ। ਹੁਣ ਆਪਾਂ ਥੋੜ੍ਹੇ ਦਿਨਾਂ ਨੂੰ ਉੱਤੇ ਜਿਹੜਾ ਜਾਲ ਪਾਉਣਾ ਨਾ, ਉਹਦੀ ਵੀ ਆਪਾਂ ਪਾਉਣੀ, ਸਾਡੇ ਨਾਲ ਹੋਰ ਵੀ ਮੈਂਬਰ ਜਿਹੜੇ ਸਾਡੇ ਖਿਡਾਰੀ ਵੀਰ ਆ, ਸਾਰੇ ਆਉਣਗੇ, ਫਿਰ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਮਿਲਦੇ ਆ ਮਿੱਤਰੋ ਨੈਕਸਟ ਵੀਡੀਓ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਮਿੱਤਰੋ ਵਲੌਗ ਬਣਾਉਣ ਲੱਗਿਆ ਬਹੁਤ ਟਾਈਮ ਲੱਗਦਾ ਆ।
ਆਪਾਂ ਵਲੌਗ ਵੇਖ ਕੇ ਵਿੱਚੋਂ ਕੁ ਛੱਡ ਕੇ ਚੱਲ ਜਾਂਦੇ ਆ, ਪਰ ਸਾਨੂੰ ਪੁੱਛੋ ਅਸੀਂ ਕਿੱਦਾਂ ਵਲੌਗ ਬਣਾ ਕੇ ਪਾਉਣਾ ਪੈਂਦਾ, ਸਾਨੂੰ ਵੀ ਬਹੁਤ ਟਾਈਮ ਲੱਗਦਾ ਮਿੱਤਰੋ, ਟਾਈਮ ਬਹੁਤ ਜ਼ਿਆਦਾ ਬਰਬਾਦ ਹੁੰਦਾ ਆ। ਤੇ ਆਜੋ ਫਿਰ ਮਿੱਤਰੋ, ਮਿਲਦੇ ਆ ਨੈਕਸਟ ਵੀਡੀਓ ਤੇ, ਤੇ ਤੁਹਾਨੂੰ ਸਾਰੀ ਆਪਾਂ ਉਹਦੀ ਅਪਡੇਟ ਦਵਾਂਗੇ, ਕਿੱਦਾਂ ਕਬੂਤਰ ਪੱਟਣੇ ਆ, ਕਿੱਦਾਂ ਉਹਨਾਂ ਨੂੰ ਦਾਣਾ ਪਾਣੀ ਲਾਉਣਾ ਹੈ, ਕਿੱਦਾਂ ਉਹਨਾਂ ਨੂੰ ਜਿਹੜੇ ਕਿ ਸਾਰਾ ਕੁਝ ਕਰਨਾ ਹੈ, ਦਵਾਈ ਦਵੂਈ ਲਾਉਣੀ ਆ ਕਿ ਉਹਨਾਂ ਨੇ ਕਿਰਮ ਨਿਕਲ ਜੇ ਬਾਹਰੋਂ। ਮਿਲਦੇ ਆ ਮਿੱਤਰੋ ਨੈਕਸਟ ਵੀਡੀਓ ਤੇ, ਫਿਰ ਆਪਾਂ ਨਾਲੇ ਆ ਜਾਲ ਵੀ ਰੰਗ ਕਰਾਂਗੇ ਨਾਲੇ ਆ। ਮਿਲਦੇ ਆ ਮਿੱਤਰੋ ਨੈਕਸਟ ਵੀਡੀਓ ਤੇ ਫਿਰ।